ਆ ਲਓ ਆਂਟੀ, ਲਿਆਵਾਂ ਪਾਣੀ?
ਨਹੀਂ, ਮੈਂ ਬਾਹਰ ਹੀ ਖਾ ਲੂੰਗੀ।
ਅੱਛਾ ਚੱਲ, ਆ ਵੀ ਵਧੀਆ, ਆਂਟੀ ਦੁੱਖ ਸੁੱਖ ਸੁਣ ਲੈਂਦੀ ਮੇਰਾ।
ਵਾਹ ਭਾਬੀ ਵਾਹ, ਆ ਵੀ ਰੂਪ ਹੈਗਾ ਤੁਹਾਡਾ, ਮੈਂ ਤੇ ਅੱਜ ਹੀ ਵੇਖਿਆ। ਹੋ ਗਿਆ ਢਿੱਡ ਹੌਲਾ ਕਿ ਵਾਕਈ ਕੋਈ? ਮੈਂ ਤੇ ਸੋਚਦੀ ਹੁੰਦੀ ਸੀ ਬਹਿ ਕੇ ਕਈ ਵਾਰੀ ਕਿ ਸ਼ਾਇਦ ਮੈਂ ਹੀ ਕਿਤੇ ਨਾ ਕਿਤੇ ਗਲਤ ਹੋਵਾਂ, ਭਰਜਾਈ ਤੇ ਮੇਰੀ ਚੰਗੀ ਬੜੀ ਆ, ਅੱਗੇ ਪਿੱਛੇ ਘੁੰਮਦੀ ਫਿਰਦੀ ਆ। ਪਰ ਇਹ ਤੇ ਮੈਨੂੰ ਅੱਜ ਹੀ ਪਤਾ ਲੱਗਾ ਕਿ ਮੇਰੇ ਇੱਥੇ 4 ਦਿਨ ਆਉਣ ਦੇ ਵਿੱਚ ਤੁਹਾਨੂੰ ਕਿੰਨੀ ਕੁ ਪੀੜ ਪੈਂਦੀ ਆ। ਹੈਂ, ਹੱਦ ਹੋ ਗਈ ਭਾਬੀ, ਘਰ ਦੀਆਂ ਘਰ 'ਚ ਹੀ ਰਹਿੰਦੀਆਂ ਤੇ ਤਾਂ ਤੇ ਕੋਈ ਗੱਲ ਨਹੀਂ, ਤੇ ਆਂਢ ਗੁਆਂਢ ਕੋਲ ਵੀ ਛੱਟਣ ਲੱਗ ਪਈ ਸਾਨੂੰ। ਨਹੀਂ ਤੇਰਾ ਹੀ ਕਿੰਨਾ ਕੁ ਮਾੜਾ ਕਰ ਛੜਿਆ। ਹੋਰ ਤੇ ਹੋਰ ਘਰ 'ਚ ਤੇ ਕੋਈ ਗੱਲ ਹੁੰਦੀ ਵੀ ਹੋਊਗੀ, ਮੈਂ ਤੁਹਾਨੂੰ ਕੀ ਕਿਹਾ ਕਦੇ? ਹੈਂ?
ਹਾਂ, ਇੰਨਾ ਰੌਲਾ ਪੈਣ ਡਿਆ, ਵੇਖਾਂ ਤੇ ਸਹੀ ਉੱਠ ਕੇ ਕੀ ਬਣ ਡਿਆ ਵਾ ਅੰਦਰ।
ਮੈਂ ਰਵਾਂ ਭਾਵੇਂ ਇੱਥੇ 4 ਦਿਨ, ਭਾਵੇਂ ਰਵਾਂ 10 ਦਿਨ, ਭਾਵੇਂ ਰਵਾਂ ਮਹੀਨਾ, ਨਾ ਤੁਹਾਨੂੰ ਕੀ ਮਤਲਬ ਇਹਦੇ ਨਾਲ? ਹੈਂ, ਜੇ ਮੈਂ ਇੱਥੇ ਰਹਿੰਦੀ ਆ ਤੇ ਤੁਹਾਨੂੰ ਇਹਦੇ 'ਚ ਕੋਈ ਤਕਲੀਫ ਆ?
ਐ ਨੀ ਇਹਦੇ ਨਾਲ ਕੀ ਮੱਥਾ ਲਾ ਕੇ ਬਹਿ ਗਈ ਆ?
ਉਹ ਇਹਦੇ ਨਾਲ ਮੈਂ ਮੱਥਾ ਕੀ ਲਾਉਣਾ ਵਾ, ਅੱਗੇ ਤੇ ਇਹਦੀ ਜ਼ੁਬਾਨ ਹੀ ਚੱਲਦੀ ਸੀ, ਹੁਣ ਇਹਦਾ ਦਿਮਾਗ ਵੀ ਲੱਗ ਪਿਆ ਚੱਲਣ ਕੁਝ। ਉਹ ਜਿਹੜੀ ਆਈ ਸੀ ਉਹ ਮੈਡਮ ਤੁਹਾਡੇ ਲਾਗੇ, ਤੁਹਾਡੇ ਮੂੰਹ ਤੇ ਤੁਹਾਡੇ ਨਾਲ ਮਿੱਠੀ ਰਹਿੰਦੀ ਆ, ਇਹਦੇ ਨਾਲ ਆਣ ਕੇ ਸਾਰੀਆਂ ਬਕਤੋਈਆਂ ਕਰਨ ਡਈ ਸੀ।
ਹਾਏ ਮੈਂ ਮਰ ਜਾ, ਸਾਡੇ ਘਰ ਚ ਪਵਾੜੇ ਪਾਉਂਦੀ ਆ ਫਿਰ।
ਉਹਦੀ ਛੱਡੋ। ਉਹ ਕਿਉਂ ਪਾਉਂਦੀ ਆ? ਆ ਵੇਖੋ ਮੋਮੋ ਠੰਗਣੀ ਇੱਕ ਇੱਕ ਗੱਲ ਕਰਨ ਡਈ ਸੀ, ਅਸੀਂ ਨਨਾਣ ਤੇ ਮੇਰੀ ਵੱਢਣ ਜੋਗੀ ਆ, ਇਹ ਪੁਆੜੇ ਪਾਉਣੀ ਆ, 10-10 ਦਿਨ ਹੋ ਗਏ ਬੈਠੀ ਨੂੰ। ਦੱਸ ਇਹਦਾ ਮੈਂ ਪੇਕਿਓ ਲਿਆ ਕੇ ਖਾਣ ਡਈ ਆ, ਆਪਣੀ ਮਾਂ ਦੇ ਘਰੋਂ ਖਾਣ ਡਈ ਆ।
ਸੁੱਖ ਮੇਰਾ ਤੇ ਇਰਾਦਾ ਵੀ ਉਹਨੂੰ ਵੀ ਸੱਦਾਂ ਹੁਣ ਇੱਥੇ ਤੇ ਫੇਰ ਮੂੰਹ ਰੂਬਰੂ ਗੱਲ ਹੋਵੇ।
ਨਿਕਾ ਤੇ ਮੈਂ ਉਦੋਂ ਹੀ ਅੰਦਰੋਂ ਜਾਣਾ ਸੀ, ਮੈਂ ਤੇ ਮੰਮੀ ਸਟੋਰ 'ਚ ਹਾਂ, ਤੇ ਮੈਂ ਕਿਹਾ ਪਰ ਉਹਨੂੰ ਜਾ ਹੀ ਲੈਣ ਦੇ, ਹੁਣ ਵੇਖ ਹੀ ਲੈਣ ਦੇ ਵੀ ਕਿੰਨੀਆਂ ਕੁ ਕਰਦੀ ਆ।
ਕਿਉਂ ਨੀ ਦੱਸ ਨੀ ਮੀਣੀਆਂ ਜੀਏ, ਕੀ ਗੱਲਾਂ ਸਾਡੀਆਂ ਕਰਦੀ ਮਾਵਾਂ ਧੀਆਂ ਦੀਆਂ।
ਹੋਰ ਤੇ ਹੋਰ, ਸੱਚ ਭੂਆ ਨਾਲ ਵੀ ਪੀਂਘਾਂ ਪਾਈਆਂ ਇਧਰ ਮੈਡਮ ਨੇ, ਭੂਆ ਨੂੰ ਵੀ ਫੋਨ ਜਾਂਦੇ ਜੇ, ਫੋਨ ਕਰਦੀ ਜੇ ਫੋਨ, ਉਹ ਸਾਨੂੰ ਨਹੀਂ ਪਤਾ ਤੇ ਉਹਨੂੰ ਗੋਬਿੰਦਪਾਲ ਆਂਟੀ ਨੂੰ ਪਤਾ ਜੇ।
ਹਾਏ ਨੀ ਮੈਂ ਮਰ ਜਾ, ਹਾਏ ਨੀ, ਹਾਏ ਮੈਂ ਮਰ ਗਈ ਨੀ, ਮੈਂ ਰੁੜ ਗਈ।
ਫੋਨ ਕਰਦੀ ਆ।
ਹਾਏ ਨੀ ਇੱਧਰ ਕਿੱਧਰ ਇਹਨੇ ਰਿਸ਼ਤੇਦਾਰੀ ਬਣਾ ਲਈ ਮੈਂ ਛੱਡੀ ਤੇ। ਹਾਏ।
ਇਹਨੇ?
ਨਹੀਂ ਨਹੀਂ।
ਹਾਏ।
ਹਾਂ ਕੀ?
ਹਾਏ।
ਤੁਹਾਡੀ ਆ।
ਹਾਂ ਤੇਰੀ ਕਿਹੜੀ ਭੂਆ? ਤੇਰੀ ਤਾਂ ਕੋਈ ਭੂਆ ਹੀ ਹੈ ਨਹੀਂ।
ਹਾਏ ਨੀ ਮੈਂ ਕੀ ਕਰਾਂ?
ਮੇਰੀ ਹੈਗੀ ਦੂਰ ਦੀ।
ਹਾਏ।
ਦੂਰ ਦੀ ਕਿਹੜੀ?
ਨਹੀਂ ਮੈਂ ਤੁਹਾਡੀ ਮੰਮੀ।
ਹਾਂ।
ਮੰਮੀ ਮੈਂ ਤੁਹਾਡੀ।
ਨਹੀਂ ਤੇਰੀ ਕਿਹੜੀ ਕਲਕੱਤੇ ਭੂਆ ਨਿਕਲ ਆਈ?
ਨੀ ਜਾ ਨੀ ਮੇਰੇ ਅੱਖਾਂ ਤੋਂ ਦੂਰ ਚੱਲ ਜਾ ਹੁਣ, ਪਰਾਂ ਹੋ ਜਾ। ਹਾਏ।
ਉੱਠ ਮੰਮੀ ਉੱਠ, ਇਹਦਾ ਇਹੋ ਹਾਲ ਰਹਿਣਾ ਵਾ।
ਹਾਏ। ਨੀ ਇਹਨੇ ਤਾਂ ਨਖੱਤੀ ਨੇ ਸਾਨੂੰ ਮਾਰ ਮੁਕਾਇਆ, ਉਧਰੋਂ ਉਹ ਨਖੱਤੀ ਆ ਜਾਂਦੀ ਇਹਦੇ ਨਾਲ ਗੱਲਾਂ ਕਰਨ।
ਉੱਠ ਤਾਂ ਹੋ। ਇੱਥੇ ਬਹੁ।
ਹਾਏ ਹਾਏ ਨੀ ਤੇਰਾ ਬਹਿ ਜੇ ਬੇੜਾ, ਨੀ ਮੈਂ ਕਦੋਂ ਦੀ ਛੱਡੀ, ਤੂੰ ਫੜ ਲਿਆ ਇਹਨੂੰ। ਉਹ ਨਖੱਤੀ ਨੇ ਹੁਣ ਤੈਨੂੰ ਕਿੱਦਾਂ ਫੋਨ ਕਰ ਲਿਆ ਉਧਰੋਂ?
ਹਾਏ ਹਾਏ, ਉਹ ਕਿੱਥੇ ਕਰਦੀ ਮੰਮੀ, ਟਾਈਮ ਚੋਂ ਟਾਈਮ ਕੱਢ ਕੇ ਭਾਬੀ ਜੀ ਫੋਨ ਲਾਉਂਦੇ ਉਹਨੂੰ, ਓਦਾਂ ਹਾਲ ਚਾਲ ਪੁੱਛਦੇ ਆ, ਫਿਰ ਕੀ ਭੂਆ ਸਾਡੀ।
ਹੈਂ? ਹਾਏ ਨੀ ਇਹਨੇ ਨੰਬਰ ਦਿੱਤਾ ਤੇ ਇਹਨੇ ਵੀ ਉਹਨੇ ਵੀ ਕੀਤਾ ਹੀ ਹੋਊਗਾ, ਜੜਾਂ ਨੂੰ ਛੱਡ ਕੇ ਤੇ ਕੁੰਬਲੀਆਂ ਨੂੰ ਫੜਦੀਆਂ ਗਾੜੀਆਂ।
ਨਹੀਂ ਨਹੀਂ ਮੰਮੀ, ਤੁਸੀਂ ਇਹ ਸੋਚਿਆ ਮੇਰੇ ਕੋਲ ਨੰਬਰ ਕਿੱਥੋਂ ਆ ਜਾਣਾ ਵਾ, ਮੈਂ ਆਪਣੀ ਭੂਆ ਨੂੰ ਲਾਇਆ ਤੁਹਾਡੀ।
ਹੈਂ?
ਕਿਹੜੀ ਭੂਆ?
ਤੂੰ ਕਿਹਦੇ ਕੋਲ ਲਿਆ ਫੋਨ?
ਮੇਰੀ ਗੱਲ ਸੁਣ, ਨਹੀਂ ਤੁਹਾਡੀ ਕਿਹੜੀ ਭੂਆ?
ਇਹਨੇ ਨੰਬਰ ਲਿਆ ਕਿਸੇ ਕੋਲ?
ਮੈਂ ਤੇ ਅੱਜ ਤੱਕ ਸੁਣਿਆ ਨਹੀਂ ਵੀ ਤੁਹਾਡੀ ਕੋਈ ਭੂਆ ਹੈਗੀ ਆ।
ਹੈਗੀ ਆ ਦੂਰ ਦੀ ਸਾਡੀ ਭੂਆ।
ਕਿਹੜੀ ਦੂਰ ਦੀ, ਪਾਕਿਸਤਾਨੋਂ ਆਈ?
ਕਿਹੜੀ ਤੇਰੀ ਨਹੀਂ, ਮੇਰਾ ਹੁੰਦਾ ਤੂੰ ਉਦੋਂ ਦੀ ਕੀਤੀ ਨੀ ਗੱਲ ਆਪਣੀ ਭੂਆ ਨਾਲ।
ਕਿਤੇ ਕੋਈ ਵਿਆਹ 'ਚ ਨਹੀਂ ਵੇਖੀ।
ਉਹਦਾ ਵੀ ਚੇਤਾ ਆ ਗਿਆ। ਕਿਉਂ ਸਾਨੂੰ ਮਾਰਨ ਲੱਗੀ ਤੂੰ? ਤੂੰ ਕਿਹੜਾ ਸਾਡੀ ਕੋਈ ਛੱਡੇਂਗੀ ਚੁਗਲੀ ਕਰਨ ਵਾਲੀ? ਉਧਰੋਂ ਆ ਜਾਂਦੀ ਐ ਨਖੱਤੀ ਗੱਲ ਕਰਨ ਵਾਲੀ, ਮੇਰੇ ਨਾਲ ਕੋ, ਤੇਰੇ ਨਾਲ ਕੋ, ਸਾਡੀਆਂ ਜੜਾਂ ਚ ਉਹ ਵੀ ਬਹਿਣ ਡਈ। ਉਹ ਜਾਈ ਆਈ, ਆਹ ਕੋ ਹੋ ਗਿਆ, ਸ਼ਰਮ ਚ ਮੂੰਹ ਮਾਰ, ਕਿਹੜੇ ਕਿਹੜੇ ਤੇਰੇ ਢੱਕਣ ਢੱਕਾਂ, ਫੇਰ ਤੂੰ ਮੇਰੇ ਕੋਲ ਮਾਫੀਆਂ ਮੰਗ ਕੇ ਸੱਚੀ ਹੋ ਜਾਨੀ ਆ।
ਉਹ ਹੋਰ ਤੇ ਹੋਰ, ਅਗਲੀ ਜਿਹੜੀ ਆਈ ਸੀ ਨਾ, ਕਹਿੰਦੀ ਬਹੁਤੇ ਖੂਹ ਦੇ ਵਿੱਚੋਂ ਨਾ ਘੁੱਟ ਪਾਣੀ ਦਾ ਭਰਿਆ ਵੀ ਜਾਵੇ ਤੇ ਕਿਹੜਾ ਕਿਤੇ ਪਤਾ ਲੱਗਣ ਡਿਆ। ਅਏ ਤੂੰ ਆਪਣੇ ਪੇਕਿਆਂ ਦੀ ਮਦਦ ਕਰਿਆ ਕਰ ਜਿੰਨੀ ਹੁੰਦੀ ਆ। ਆਹ ਵੇਖ ਲੋ, ਆਹੋ, ਇੱਕ ਭਰਾ ਤੇ ਮੇਰਾ ਚੰਗਾ ਵਾ, ਦੂਜੇ ਦੀ ਮੈਂ ਬਥੇਰੀ ਮਦਦ ਕਰਨੀ ਆ ਜਿੰਨੀ ਮੇਰੇ ਕੋਲ ਹੁੰਦੀ ਆ। ਪਤਾ ਨਹੀਂ ਕਿੰਨੀ ਕੁ ਮਦਦ ਕਰਦੀ ਆ ਇਹਦੇ।
ਨਹੀਂ, ਜਦੋਂ ਦੀ ਆਈ ਇਹੋ ਕੋਈ ਪੜਾਉਂਦੀ ਰਹੀ ਆ, ਉਹਦੇ ਚਾਟੇ ਤੇ ਲੱਗੀ ਓ। ਮੇਰਾ ਤਾਂ ਇਰਾਦਾ ਉਹਨੂੰ ਵੀ ਲਿਆ ਕੇ ਤੇ ਉਹਦੀ ਵੀ ਚਟਣੀ ਬਣਾਈਏ ਇੱਕ ਵਾਰੀ। ਹੈਂ, ਇਹ ਉਹਦੇ ਚਾਟੇ ਤੇ ਲੱਗੀ, ਕਦੋਂ ਦੇ ਇਹ ਪੈਸੇ ਦੇਣ ਡਈ, ਉਹਦਾ ਢੋਵਾ ਢਵਾਈ ਲਾਈ, ਮੈਨੂੰ ਤੇ ਪਤਾ ਹੀ ਨਹੀਂ ਲੱਗਾ।
ਹਾਏ, ਮੈਨੂੰ ਕਿੱਥੇ, ਉਹ ਨਹੀਂ ਕੋ ਆਂਦੀ ਵਿਚਾਰੀ, ਉਹਨੇ ਕਹਿਣਾ ਉਹ ਤੇ ਗੋਲੀ ਲੈਣ ਆਈ ਸੀ।
ਆਹੋ, ਜਿਹੜੀ ਉਹਦੇ ਪੀੜ ਪੈਣ ਡਈ ਸੀ ਨਾ, ਉਹ ਤੇ ਉਹਦੇ ਇੱਥੇ ਹੀ ਹਟ ਗਈ ਹੋਣੀ ਆ, ਤੇ ਨਾਲੇ ਤੁਹਾਡੇ ਵੀ ਹਟ ਗਈ ਹੋਣੀ ਆ, ਹਨਾ?
ਗੋਲੀ ਤੂੰ ਢਿੱਡ ਪੀੜ ਦੀ ਦਿੱਤੀ, ਮੈਨੂੰ ਜ਼ਹਿਰ ਦੀ ਦੇ, ਮੈਂ ਖਾ ਕੇ ਮਰ ਜਾਂ। ਮੈਨੂੰ ਦੇ, ਮੈਂ ਮਰਾਂ ਇੱਥੋਂ, ਮੈਂ ਤੇਰੇ ਗਲੋਂ ਲੱਥਾਂ।
ਤੁਸੀਂ ਇਕੱਲੇ ਜਦੋਂ ਰਹਿੰਦੇ ਨਾ, ਉਦੋਂ ਤੇ ਇਹਦਾ ਦਾਅ ਲੱਗ ਜਾਂਦਾ। ਮੇਰੇ ਆਉਣ ਚ ਔਖੀ ਤਾਂ ਹੀ ਤੇ ਹੁੰਦੀ ਆ ਵੀ ਇਹਨਾਂ ਦੀਆਂ ਕਰਤੂਤਾਂ ਨਹੀਂ ਮੈਨੂੰ ਪਤਾ ਲੱਗ ਜਾਂਦੀਆਂ ਵਾ। ਚਲ ਆ ਮੰਮੀ, ਇਹਨੂੰ ਕੀ ਕਹਿਣਾ, ਵੀਰ ਨੂੰ ਆ ਲੈਣ ਦੇ, ਫੇਰ ਕਰਨੀ ਆ ਗੱਲ।
ਉਹਦੇ ਸਿਆਪੇ ਹੋ ਜਾਣ ਤੇਰੇ ਪਰਾਂ।
ਹਾਏ ਰੱਬਾ, ਮੇਰੇ ਤੇ ਦਿਨ ਹੀ ਮਾੜੇ ਚੱਲਣ ਡਏ ਆ। ਹਾਏ, ਆ ਚੁਕੰਦਰ ਜੀ ਇੱਥੇ ਸਟੋਰ 'ਚ ਵੜੀ, ਮੈਂ ਕਿਹਾ ਕੋਠੇ ਤੇ ਕੱਪੜੇ ਲੈ ਕੇ ਗਈ ਆ। ਹਾਏ ਰੱਬਾ, ਹੁਣ ਭਾਬੀ ਹੁਣਾਂ ਨੂੰ ਵੀ ਫੋਨ ਜੇ ਕਰਤਾ ਇਹਨਾਂ ਨੇ ਤੇ ਭਾਬੀ ਨੇ ਕਹਿਣਾ ਕੀ ਕੰਮ ਕਰਨ ਡਈ ਤੂੰ। ਹਾਏ ਰੱਬਾ, ਨਾ ਆਂਟੀ ਗੋਲੀ ਲੈਣ ਆਉਂਦੀ ਤੇ ਨਾ ਮੈਂ ਗੱਲਾਂ ਛੇੜਦੀ।
ਹਾਏ, ਕੀ ਕਰਾਂ, ਮੇਰਾ ਬਹੁਤ ਜੀਣਾ ਹਰਾਮ ਈ ਓ।
ਆਹੋ, ਹੁਣ ਤੇ ਜੀਣਾ ਹਰਾਮ ਹੋਣਾ ਹੀ ਆ। ਪਹਿਲਾਂ ਤੇ ਆਂਢ ਗੁਆਂਢ ਨੂੰ ਸੱਦ ਸੱਦ ਕੇ ਅੰਦਰ ਨੂੰ ਤੋਰ ਦਿੰਦੇ, ਇੰਨਾ ਨਹੀਂ ਵੀ ਜੇ ਬਾਹਰ ਬੈਠੀ ਆ ਤੇ ਬਾਹਰ ਹੀ ਰਹਿਣ ਦਾ।
ਨਹੀਂ, ਮੈਨੂੰ ਨਹੀਂ ਪਤਾ ਸਾਡੇ ਘਰ ਨੂੰ ਅੱਗ ਲਾਉਣ ਆਉਂਦੀਆਂ ਵਾ। ਮੈਂ ਤੇ ਯਕੀਨ।
ਕੁਛ ਵੀ ਨਹੀਂ ਹੋਣਾ, ਕੀ ਆ?
ਨਹੀਂ, ਮਾਤਾ ਨੇ ਮੱਥੇ ਤੇ ਹੱਥ ਰੱਖਿਆ।
ਮੈਂ ਆਪਣੀ ਕਿਸਮਤ ਨੂੰ ਰੋਣ ਡਈ ਆ। ਹੁਣ ਆਖਿਆ ਕੀ ਆ, ਮੈਨੂੰ ਤੁਸੀਂ ਮਾਰ ਮੁਕਾਇਆ।
ਤੇਰੀ ਕਿਸਮਤ ਨੂੰ ਕੀ ਹੋਇਆ ਮਾਤਾ?
ਨਹੀਂ, ਹੋਣਾ ਕੀ ਆ, ਅਜੇ ਕੁਛ ਬਾਕੀ ਆ? ਉਹ ਮੈਂ ਤੇ ਵੀਰ ਸਟੋਰ 'ਚ ਵੜੀ ਸੀ ਉਦਾਂ ਹੀ, ਤੇ ਉਹ ਆਈ ਸੀ ਗੋਬਿੰਦਪਾਲ ਆਂਟੀ, ਤੇ ਭਾਬੀ ਨੇ ਉਹਦੇ ਕੋਲ ਕਿਤੇ ਮੇਰੀਆਂ ਮੰਮੀ ਦੀਆਂ ਇੰਨੀਆਂ ਬਖਤੋਈਆਂ।
ਹਾਏ।
ਕਿਤੇ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਮੇਰੇ ਇੱਥੇ ਚਾਰ ਦਿਨ ਆਉਣ ਦੇ ਵਿੱਚ ਤੁਹਾਨੂੰ ਪਤਾ ਨਹੀਂ ਕਿੰਨਾ ਕੁ ਘਾਟਾ ਪੈ ਜਾਂਦਾ। ਪਤਾ ਨਹੀਂ ਤੁਹਾਡਾ ਮੈਂ ਕੀ ਖਾ ਕੇ ਚਲ ਜਾਂਦੀ ਇੱਥੋਂ। ਹੱਦ ਹੀ ਹੋਈ ਆ ਵੀਰ ਓਦਾਂ, ਜਦੋਂ ਘਰ 'ਚ ਤੇ ਘਰ 'ਚ ਹੀ ਨਾ, ਹੁਣ ਤੇ ਭਾਬੀ ਨੇ ਨਾ ਕਿਤੇ ਬਾਹਰ ਵੀ ਛੱਡਣ ਵਾਲੀ ਕੋਈ ਗੱਲ ਹੀ ਨਹੀਂ ਛੱਡੀ।
ਸੁੱਖ ਵੇਖ, ਮੈਂ ਤੈਨੂੰ ਕਦੀ ਮਾੜਾ ਨਹੀਂ ਕਿਹਾ, ਠੀਕ ਆ? ਉਹ ਗਲਤੀਆਂ ਕਰਦੀ ਆ ਤੇ ਵਿੱਚ ਇਹ ਵੀ ਕਰਦੀ ਆ, ਘੱਟ ਇਹ ਵੀ ਨਹੀਂ ਤੇ ਘੱਟ ਉਹ ਵੀ ਨਹੀਂ ਆ। ਫਸ ਵਿੱਚ ਮੈਂ ਜਾਨਾ।
ਵੇ ਮੀਣਿਆ ਜਿਹਾ, ਮੈਨੂੰ ਦੱਸ ਵੇ, ਤੂੰ ਭੂਆ ਨੂੰ ਕਦੋਂ ਕਦੋਂ ਮਿਲਣ ਡਿਆ ਪਿਆ ਸੀ?
ਹਾਏ, ਮੈਂ ਤੈਨੂੰ ਕਦੋਂ ਦਾ ਛੱਡਿਆ ਵਾ, ਤੂੰ ਪਥਾੜੇ ਪਾਉਣੇ ਆ, ਉਹਨੂੰ ਲੈ ਲੈ ਜਾਣਾ।
ਮਾਤਾ, ਹਾਂ ਕਿੱਦਾਂ ਦੀ ਗੱਲ ਕਰਤੀ ਤੂੰ? ਮੈਂ ਕਿੱਦਣ ਗਿਆ?
ਹਾਏ।
ਨਾ ਮੇਰੇ ਕੋਲ ਨੰਬਰ ਉਹਨਾਂ ਦਾ, ਨਾ ਮੈਂ ਭੂਆ ਕੋਲ ਗਿਆ।
ਤੂੰ ਨਹੀਂ ਨਾ ਜਾਂਦਾ।
ਹਾਂ।
ਪਰ ਭਰਜਾਈ ਵੱਲ ਵੇਖ ਲਾ, ਉਹਨੂੰ ਪੁੱਛ ਕੇ ਵੇਖ, ਉਹਦੇ ਫੋਨ 'ਚ ਵੇਖੋ ਵੀ ਭੂਆ ਦਾ ਨੰਬਰ ਹੈਗਾ ਕਿ ਹੈ ਨਹੀਂ। ਹੁਣੇ ਅਜੇ ਆਂਟੀ ਨੂੰ ਕਹਿਣ ਡਈ ਸੀ ਵੀ ਮੈਂ ਭੂਆ ਨੂੰ ਫੋਨ ਕਰਦੀ ਰਹਿੰਦੀ ਆ, ਸਾਰੀ ਗੱਲਬਾਤ ਮੇਰੇ ਨਾਲ ਹੁੰਦੀ ਰਹਿੰਦੀ ਆ।
ਨਹੀਂ, ਉਹ ਕੋਲ ਨੰਬਰ ਕਿੱਦਾਂ ਆ ਗਿਆ? ਜਦੋਂ ਦਾ ਸਾਡਾ ਵਿਆਹ ਹੋਇਆ, ਨਾ ਅਸੀਂ ਕਿਤੇ ਗਏ ਨਾ ਜਾਏ ਉੱਥੇ।
ਤੁਸੀਂ ਨਹੀਂ ਨਾ ਗਏ ਆਏ, ਅਗਲੀ ਕੋਲ ਤਾਂ ਨੰਬਰ ਹੈਗਾ ਨਾ।
ਕਿੱਥੋਂ ਆ ਗਿਆ ਨੰਬਰ ਉਹ ਕੋ? ਕਿੰਨੇ ਦਿੱਤਾ?
ਮੇਰੇ ਸਾਹਮਣੇ ਡਈ ਸੀ ਕਹਿਣ ਉਹ ਆਂਟੀ ਨੂੰ ਵੀ ਮੈਂ ਭੂਆ ਨੂੰ ਫੋਨ ਕਰਦੀ ਰਹਿੰਦੀ ਆ, ਮੇਰੀ ਉਹਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਆ। ਤੁਹਾਨੂੰ ਨਹੀਂ ਨਾ ਪਤਾ, ਜੇ ਇੱਥੇ ਨਹੀਂ ਆਉਂਦੀ, ਕਿਉਂ ਵਿਆਹਾਂ ਸ਼ਾਦੀਆਂ 'ਚ ਨਹੀਂ ਕਿਤੇ ਉਹਨੂੰ ਟੱਕਰਦੀ? ਆਉਂਦੀ ਆ ਨਾ, ਉਦੋਂ ਉੱਥੇ ਮਾਮਾ ਜੀ ਦੇ ਮੁੰਡੇ ਦੇ ਵਿਆਹ ਗਏ ਹਾਂ, ਉੱਥੇ ਵੀ ਤੇ ਆਏ ਸੀ।
ਨਹੀਂ, ਮੇਰੀ ਗੱਲ ਸੁਣ, ਅਸੀਂ ਨਾ ਉਹਨੂੰ ਬੁਲਾਇਆ ਨਾ ਕਵਾਇਆ ਉੱਥੇ।
ਵੇ ਜਾ ਵੇ, ਪਰਦੇ ਨਾ ਪਾ, ਮੈਂ ਮਰ ਜਾਣਾ ਈ ਓ।
ਆ ਬੇਬੇ ਨਾ ਖੱਪ, ਇਹਨਾਂ ਦਾ ਨਹੀਂ ਕੁਛ ਵੀ ਹਾਂ, ਇਹਨਾਂ ਨੇ ਤੇ ਮਾਂ ਮੇਰੀ ਏਦਾਂ ਬਣਾਈ ਹੈ ਜਿੱਦਾਂ ਕਿਤੇ ਉਹਦਾ ਹੁੰਦਾ ਹੀ ਕੋਈ ਨਹੀਂ ਆ।
ਇੱਕ ਤਾਂ ਜਿਹੜੀ ਆਂਟੀ ਆਉਂਦੀ ਨਾ ਸਾਡੇ ਘਰ, ਜਦੋਂ ਆਉਂਦੀ ਕਪੱਤ ਪਾ ਕੇ ਜਾਂਦੀ ਹੈ।
ਆਂਟੀ ਨੂੰ ਨਹੀਂ ਕੁਛ ਕਹਿਣ ਦੀ ਲੋੜ।
ਹਾਂ?
ਜੇ ਇਹਨੂੰ ਸੁਧਾਰ ਲੋਗੇ ਨਾ ਤੇ ਘਰ ਆਪੇ ਸਵਰਗ ਬਣ ਜਾਣਾ। ਜਿੰਨਾ ਚਿਰ ਇਹਦੀ ਜ਼ਬਾਨ ਨਾ ਤੁਸੀਂ ਕੱਟੀ, ਓਨਾ ਚਿਰ ਆਹੋ ਕੁਛ ਹੁੰਦਾ ਰਹਿਣਾ।
ਨਹੀਂ, ਇਹਦਾ ਸਿਰ ਪਾੜਦਾ ਮੈਂ।
ਤੇ ਪਾੜੋਗੇ ਤੇ ਕੁਛ ਬਣਨਾ
ਜਾ ਮੇਰਾ ਪਾੜ ਵੇ, ਮੇਰਾ ਪਾੜ, ਉਹਦਾ ਨਾ ਪਾੜ। ਮੇਰਾ ਪਾੜ ਵੇ, ਮੇਰਾ ਪਾੜ।
ਯਾਰ ਮਾਤਾ, ਮੈਂ ਨਹੀਂ ਗਿਆ ਉੱਥੇ।
ਤੁਸੀਂ ਨਹੀਂ ਗਏ, ਉਹ ਤੇ ਫੋਨ ਕਰਦੀ ਆ ਨਾ।
ਹਾਏ।
ਹੱਦ ਵਾਲੀ ਗੱਲ ਆ।
ਵੇ ਉਹਦੇ ਮਗਰ ਲੱਗਾ ਏ।
ਉਹਨੂੰ
ਇਹਨੇ ਮੈਨੂੰ ਲੈ ਬਹਿਣਾ ਨਹੀਂ, ਮੈਂ ਮਰ ਜਾ। ਜਾ ਪਾਣੀ ਘੁੱਟ ਲਿਆ, ਮੈਂ ਮਰ ਚੱਲੀ ਆਂ।
ਹਾਂ, ਕੀ ਹੋਇਆ? ਮੇਰੀ ਗੱਲ ਸੁਣ ਲੈ, ਉਹ ਦੋਵੇਂ ਜਣੀਆਂ ਮਾਵਾਂ ਧੀਆਂ ਉੱਥੇ ਰੋਣ ਡਈ, ਪਿੱਟਣ ਡਈ ਆ। ਹੈਂ? ਜੇ ਤੂੰ ਉਹਦਾ ਨੰਬਰ ਲੈ ਹੀ ਲਿਆ ਭੂਆ ਦਾ, ਤੇ ਤੈਨੂੰ ਕੀ ਲੋੜ ਸੀ ਗੋਬਿੰਦਪਾਲ ਨੂੰ ਦੱਸਣ ਦੀ?
ਨਹੀਂ, ਮੈਂ ਕਿੱਥੇ ਦੱਸਿਆ ਵਾ? ਉਹ ਤੇ ਆਂਟੀ ਅੰਦਰ ਗੋਲੀ ਲੈਣ ਆਈ ਸੀ ਤੇ ਆਣ ਕੇ ਉਹਨੇ ਆਪ ਹੀ ਗੱਲ ਛੇੜ ਲਈ। ਮੈਨੂੰ ਕੀ
ਤੇ ਮੈਂ ਕਿੰਨਾ ਕੁ ਝੂਠ ਬੋਲਾਂ? ਜੇ ਉਹਨੂੰ ਕੋ ਹੋ ਗਿਆ ਨਾ, ਉਹ ਐ ਹੱਥ ਮਾਰਦੀ ਏ ਦੋਵੇਂ ਪਾਸੇ। ਜੇ ਮਰ ਮੁਰ ਗਈ ਨਾ, ਕੁਛ ਹੋ ਗਿਆ। ਜੇ ਕੁੜੀ ਚਾਰ ਦਿਨ ਆਈ ਆ ਤੇ ਜੇਰਾ ਕਰੀਦਾ ਹੁੰਦਾ, ਕੋਈ ਪਰਦੇ ਨਾਲ ਸਮਝਾ ਕੇ ਬੰਦਾ ਸੌ ਵਾਰ ਮਿਲ ਆਉਂਦਾ।
ਹਾਏ ਜੋਬਨ, ਮੈਂ ਤੇ ਕਦੀ ਕੋਈ ਇਹੋ ਜਿਹੀ ਗੱਲ ਹੀ ਨਹੀਂ ਕੀਤੀ। ਉਹ ਆਂਟੀ ਆਈ ਸੀ ਤੇ ਆਂਟੀ ਨੇ ਗੱਲਾਂ ਛੇੜੀਆਂ ਤਾਂ ਗੱਲਾਂ ਨਿਕਲ ਆਈਆਂ। ਮੈਨੂੰ ਹੁਣ ਮੇਰੇ ਤੇ ਹੋ ਜਾਣਾ।
ਮਾਂ ਮੇਰੀ ਮੈਨੂੰ ਕਹਿੰਦੀ ਵੀ ਨੰਬਰ ਤੇਰੇ ਕੋਲ ਹੈਗੇ ਆ, ਤੂੰ ਜਾਂਦਾ ਮਿਲਦਾ ਵਰਤਦਾ, ਤੇਰੇ ਕਰਕੇ ਮੈਂ ਗਿਆ ਉਹਨਾਂ ਨੂੰ ਮਿਲਣ, ਠੀਕ ਆ?
ਨਹੀਂ ਜੋਬਨ, ਆਹ ਕੀ ਗੱਲ ਹੋਈ? ਹੁਣ ਤੂੰ ਜਵਾਨ ਹੋਇਆ ਵਾ, ਧੀਆਂ ਪੁੱਤਾਂ ਵਾਲਾ ਵਾ, ਆਪਣੀਆਂ ਜ਼ਿੰਮੇਵਾਰੀਆਂ ਆਪਣੇ ਮੋਢੇ ਤੇ ਚੁੱਕ। ਡਰਨ ਦੀ ਕੀ ਲੋੜ ਆ? ਵੀ ਉਹ ਕਹਿ ਸਿੱਧਾ ਸਿੱਧਾ ਵੀ ਮੈਂ ਭੂਆ ਨੂੰ ਫੋਨ ਕਰਦਾ ਵਾਂ, ਚਿੱਕੜ ਮੇਰੇ ਤੇ ਹੀ ਸੁੱਟ ਦੇਣਾ ਵਾ।
ਵੇਖ, ਮੈਂ ਜ਼ਿੰਮੇਵਾਰੀਆਂ ਚੁੱਕੀਆਂ, ਠੀਕ ਆ? ਤੇਰੇ ਭਤੀਜੇ ਦੀ ਜ਼ਿੰਮੇਵਾਰੀ ਮੈਂ ਚੁੱਕੀ ਆ, ਠੀਕ ਆ?
ਅੱਛਾ।
ਮੈਨੂੰ ਬਹੁਤ ਕੁਝ ਵੇਖਣਾ ਪੈਂਦਾ ਹੁੰਦਾ।
ਅੱਜ ਮੇਰੇ ਭਤੀਜੇ ਦਾ ਵੀ ਮਿਹਣਾ ਮਾਰ ਹੀ ਦਿੱਤਾ ਤੁਸੀਂ, ਜ਼ਿੰਮੇਵਾਰੀ ਚੁੱਕੀ ਆ। ਉਹ ਕਿਹੜਾ ਰਾਤ ਨੂੰ ਉੱਠ ਉੱਠ ਖਾਣ ਡਿਆ ਵਾ?
ਮੇਰੀ ਗੱਲ ਸੁਣ, ਤੇਰੇ ਨਾਲ ਮੈਂ ਇੰਨਾ ਕਰਦਾ, ਠੀਕ ਆ? ਸਾਰੀਆਂ ਜ਼ਿੰਮੇਵਾਰੀਆਂ ਆਪਣੇ ਹਿਸਾਬ ਨਾਲ ਚੁੱਕਣੀਆਂ ਪੈਂਦੀਆਂ। ਜਿੱਦਾਂ ਤੂੰ ਕਰਦੀ ਨਾ, ਲੋਕਾਂ ਨੂੰ ਦੱਸਦੀ ਫਿਰਦੀ ਆਂ, ਅਸੀਂ ਉੱਥੋਂ ਹੋ ਕੇ ਆਏ ਆਂ।
ਮੈਂ ਲੋਕਾਂ ਨੂੰ ਕਿੱਥੇ ਦੱਸਿਆ? ਮੈਂ ਦੱਸਣ ਤੇ ਡਈ ਆ। ਕੁੜੀ ਨੇ ਵੱਧ ਚੜਾ ਚੜਾ ਕੇ ਗੱਲਾਂ ਕਰਨੀਆਂ ਵਾ, ਪਤਾ ਜ਼ੁਬਾਨ ਜੋ ਏਡੀ ਲੰਮੀ ਆ, ਕਹਿ ਦਈਏ ਤੇ ਫਿਰ ਅਖਿਆਈ ਹੁੰਦੀ ਤੁਹਾਨੂੰ ਸਾਰੇ ਟੱਬਰ ਨੂੰ।
ਮੈਂ ਤੇ ਆਪਣੀ ਮਾਂ ਤੋਂ ਅੰਦਾਜ਼ਾ ਤੋਂ ਗਿਰ ਗਿਆ ਨਾ।
ਉਹ ਕਹੀਂ ਕਿ ਗਿਆ ਤੂੰ, ਆਂਦੀ ਗਿਆ ਤੂੰ, ਕੀ ਕਵਾਂ?
ਜੋਬਨ, ਇੰਨਾ ਵੀ ਨਹੀਂ ਡਰ ਡਰ ਰਹੀਦਾ ਹੁੰਦਾ, ਮਾਂ ਦੀਆਂ ਨਜ਼ਰਾਂ ਚੋਂ ਗਿਰ ਗਿਆ। ਕੀ ਗੱਲ, ਤੂੰ ਕਾਹੇ ਭੂਆ ਵਾਲਾ ਨਹੀਂ ਆ? ਸਾਰੀ ਜ਼ਮੀਨ ਜਾਇਦਾਦ ਕਿਹਦੇ ਨਾਮ ਆ? ਤੁਹਾਡੇ ਨਾਂ ਹੀ ਆ।
ਨਹੀਂ, ਜ਼ਮੀਨ ਨੂੰ ਖਾਣਾ ਮੈਂ ਚੱਟਣਾ, ਮਾਂ ਮੇਰੀ ਆਪਣੇ ਥਾਂ ਵਾ।
ਨਹੀਂ, ਸਿੱਧਾ ਸਿੱਧਾ ਕਹੋ ਹਾਂ, ਡਰਦੇ ਕਿਉਂ ਜੇ? ਵੀ ਹਾਂ, ਅਸੀਂ ਭੂਆ ਨੂੰ ਮਿਲਣਾ ਵਾ ਤੇ ਮੰਮੀ ਮਿਲਣਾ ਵਾ।
ਉਹ ਕਿ ਤਰੀਕੇ ਨਾਲ ਮਿਲੀਦਾ ਹੁੰਦਾ।
ਆਹ ਕੁੜੀ 10-10 ਦਿਨ ਆਣ ਕੇ ਰਹਿੰਦੀ ਆ, ਉਹ ਨਹੀਂ ਕਿਸੇ ਦੀ ਧੀ? ਉਹਦਾ ਨਹੀਂ ਜੀ ਕਰਦਾ ਵੀ ਮੈਂ ਆਪਣੇ ਪਿਓ ਦੇ ਘਰ ਜਾਵਾਂ? ਇਸੇ ਘਰ ਦੀ ਧੀ ਆ, ਉਹਨੂੰ ਨਾ ਤੁਸੀਂ ਆਖਿਓ, ਮੈਂ ਤੇ ਮਿਲਣਾ ਜੇ, ਮੇਰੇ ਵੱਲੋਂ ਮਾਂ ਪਿੱਟੇ ਤੇ ਭਾਵੇਂ ਰੋਵੇ।
ਉਹ ਕਿ ਤਰੀਕੇ ਨਾਲ ਮਿਲਾਂਗੇ, ਕੋਈ ਗੱਲ ਨਹੀਂ, ਟੈਨਸ਼ਨ ਕਾਹਤੇ ਲੈਨੀ?
ਪਖੰਡ ਕਰਨ ਡਈ ਸਾਰੇ। ਉਹ ਕੁੜੀ ਨੇ ਭੂਆ ਦਾ ਵੀ ਦੱਸਤਾ ਵਾ, ਉਹਨੂੰ ਪਤਾ ਕਿ ਜੇ ਮੇਰੀ ਨੂੰਹ ਕਿਤੇ ਉੱਥੇ ਚਲ ਗਈ ਤੇ ਮੇਰੇ ਪੋਲ ਖੁੱਲ ਜਾਣੇ ਆ। ਇੱਥੇ ਕਹਿਤਾ ਹਿੱਸੇ ਲੈ ਗਈ ਆ।
ਵੇਖ, ਮੇਰੀ ਉਹ ਭੈਣ ਆ, ਉਹਦੇ ਬਾਰੇ ਕੋਈ ਨਹੀਂ ਮਾੜਾ ਕਹਿਣਾ।
ਸ਼ਦਾਈ ਬਣਾਇਆ ਸਾਨੂੰ ਤੇ। ਉਹ ਵੀ ਕਿਸੇ ਦੀ
ਭਾਵੇਂ 4 ਦਿਨ ਰਵੇ, ਭਾਵੇਂ 10 ਦਿਨ ਰਵੇ, ਠੀਕ ਆ?
ਉਹ ਵੀ ਕਿਸੇ ਦੀ ਭੈਣ ਸੀ।
ਤੁਸੀਂ ਤਾਂ ਮੈਨੂੰ
ਭੂਆ ਜੀ ਨੂੰ ਮਿਲਣਾ ਜੇ, ਠੀਕ ਆ, ਮੈਂ ਮਿਲ ਕੇ ਰਹਿਣਾ ਜੇ।
ਸੁਣ ਲਈਆਂ ਇਹਦੀਆਂ ਗੱਲਾਂ, ਵੇਖ ਲਿਆ ਈ ਓ, ਤੂੰ ਆਨਾ ਕਰਦੀ ਕੁਛ ਨਹੀਂ ਗੀ। ਹੈਂ, ਮੈਂ ਮਰ ਜਾਣਾ ਈ ਆ ਤੇਰੇ ਸਿਰ ਚੜ੍ਹ ਕੇ। ਮੈਂ ਘਰੋਂ ਚੱਲ ਜਾਨੀ, ਇਹਨੂੰ ਰੱਖ ਲੈ ਇੱਥੇ ਚੱਜ ਨਾਲ ਤੂੰ।
ਉਹ ਨਹੀਂ ਮਾਤਾ, ਕਿਉਂ ਰੌਲਾ ਪਾਉਣ ਡਈ ਆਂ?
ਨਹੀਂ, ਅੱਛਾ।
ਇਹ ਭੂਆ ਨੂੰ ਕਿੱਦਾਂ ਮਿਲੂਗੀ? ਹੈਂ, ਉਹ ਸਾਡੀ ਜਾਇਦਾਦ ਸਾਰੀ ਵੇਚ ਕੇ ਸਾਡੇ ਹੱਥ ਵੱਢ ਕੇ ਲੈ ਗਈ, ਰਾਜਾ ਭੂਆ ਨੂੰ ਮਿਲ ਗਿਆ।
ਮੰਮੀ, ਮੈਂ
ਝੂਠ ਨਾ ਬੋਲ।
ਇਹ ਕੌਣ ਹੁੰਦੀ ਭੂਆ ਨੂੰ ਮਿਲਣ ਵਾਲੀ?
ਜੋਬਨ, ਚੁੱਪ ਕਰ।
ਮੈਨੂੰ ਪਿੰਡ ਵਾਲਿਆਂ ਵੀ ਦੱਸਿਆ, ਭੂਆ ਨੇ ਕੋਈ ਜਾਇਦਾਦ ਨਹੀਂ ਖੜੀ।
ਮੰਮੀ, ਮੇਰੀ ਸੁਣ ਲੈ ਗੱਲ, ਇੱਕ ਮਿੰਟ ਜੋਬਨ। ਮੰਮੀ, ਮੇਰੀ ਸੁਣ ਲੈ ਗੱਲ, ਹੋਰ 10 ਸਾਲਾਂ ਨੂੰ ਮੈਂ ਕਹੂੰਗੀ ਵੀ ਸੁੱਖ ਦਲੀਜਾਂ ਨਹੀਂ ਟੱਪਣੀਆਂ ਚਾਹੀਦੀ ਤੇ ਮੈਂ ਇਸ ਘਰ ਚੋਂ ਨਿਕਲ ਜਾਣੀ।
ਖਬਰਦਾਰ ਮੇਰੀ ਧੀ ਦਾ ਨਾਂ ਲਿਆ ਤੇ।
ਉਹ ਵੀ ਧੀ ਆ ਕਿਸੇ ਦੀ।
ਆਪਣੀ ਜ਼ਬਾਨ ਅੰਦਰ ਰੱਖ।
ਮੰਮੀ, ਮੈਨੂੰ ਸਾਰਾ ਪਤਾ ਲੱਗ ਗਿਆ, ਕੋਈ ਭੂਆ ਨੇ ਇੱਥੋਂ ਹਿੱਸਾ ਨਹੀਂ ਖੜਿਆ, ਮੈਨੂੰ ਵੀ ਸੱਚ ਦਾ ਪਤਾ
ਤੈਨੂੰ ਕਿਹੜੀ ਔਂਤਰੀ ਆਂਦੀ ਆ, ਕਿਹੜੀ ਨਖੱਤੀ ਆਂਦੀ ਆ?
ਲੈ, ਹੈਂ? ਜਦੋਂ ਸੱਚ ਦਾ ਪਤਾ ਲੱਗੇ ਨਾ ਤੇ ਅੱਗ ਲੱਗਦੀ ਆ। ਮੈਂ ਅਜੇ ਤੱਕ ਤੁਹਾਡੇ ਗਾੜੀ ਬੋਲੀ ਨਹੀਂ ਹਾਂ।
ਮੈਂ ਦਵਾਈ ਖਾ ਕੇ ਮਰ ਜਾਣਾ ਈ।
ਲੈ।
ਮੈਂ ਤੇਰੇ ਸਿਆਪਾ ਤੇਰਾ ਮੈਂ ਕੱਲ ਨੂੰ ਪਿੱਟਣਾ ਈ ਤੇਰੇ ਗਾੜੀ, ਨਖੱਤੀਏ।
ਮੇਰੀ ਸੁਣ ਲੈ ਮੰਮੀ ਗੱਲ। ਹਾਂ।
ਇਹ ਮੈਨੂੰ ਮਾਰ ਤੋਂ ਦੋ ਜਾਣੀਆਂ।
ਆਹੋ। ਮੰਮੀ, ਹਾਂ ਨਹੀਂ ਕੰਮ ਕਰਨੇ, ਤੈਨੂੰ ਮੈਂ ਦੱਸਤਾ ਈ। ਮੈਂ ਤੇ ਸੱਚਾਈ ਚਾਹੁੰਦੀ ਆ ਵੀ ਭੂਆ ਨੇ ਕਿਹੜਾ ਹਿੱਸਾ ਖੜਿਆ, ਮੈਂ ਭੂਆ ਨੂੰ ਮਿਲਣਾ ਚਾਹੁੰਦੀ।
ਤੂੰ ਭੂਆ ਦੀ ਲੱਗਦੀ ਕੀ? ਰਿਸ਼ਤੇਦਾਰ ਮੇਰੇ। ਤੂੰ ਭੂਆ ਦੀ ਕੀ ਲੱਗਦੀ ਨੀ?
ਉਹਦਾ ਆਪਣਾ ਭਤੀਆ ਉਹਦਾ ਵਾ, ਉਹ ਵੀ ਇਸੇ ਘਰ ਦੀ ਧੀ ਆ। ਜੇ ਅਸੀਂ ਏਦਾਂ ਧੀਆਂ
ਸਾਡੀ ਮਾਂ ਪੁੱਤਾਂ ਦੀ ਗੱਲ ਐ, ਭੂਆ ਦੀ ਚਲਾਈਏ ਨਾ ਚਲਾਈਏ, ਤੂੰ ਕੌਣ ਹੁੰਦੀ ਤੀਜੇ ਪਾਸੇ?
ਮੰਮੀ, ਧੀਆਂ ਨੂੰ ਏਦਾਂ ਧੱਕਾ ਦਈਏ ਨਾ ਤੇ ਨਰਕਾਂ 'ਚ ਹੀ ਜਾਣਾ ਵਾ। ਨਹੀਂ, ਉਹਦਾ ਵੀ ਜੀ ਕਰਦਾ ਜਿੱਦਾਂ
ਨਹੀਂ, ਤੇਰੀ ਤੂੰ ਜਾਨੀ ਕਿ ਮੈਂ ਜਾਨੀ ਨਰਕਾਂ 'ਚ?
ਤੇਰੀ ਧੀ 10-10 ਦਿਨ ਆਣ ਕੇ ਰਹਿੰਦੀ, ਮਹੀਨਾ ਮਹੀਨਾ ਰਹਿੰਦੀ, ਦਿਨ ਤਿਉਹਾਰ ਆਉਂਦੀ ਆ। ਤੇ ਕੀ ਗੱਲ ਆ?
ਉਹਦਾ ਘਰ ਬਾਹਰ ਹੈਂ?
ਉਹਦਾ ਵੀ ਹੀ, ਨਹੀਂ, ਉਹਦਾ ਵੀ ਹੀ ਜਿਹਨੂੰ ਤੁਸੀਂ
ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਘਰ 'ਚ ਕੌਲੀ ਨਹੀਂ ਦੇਣੀ, ਮੈਂ ਸਾਰਾ ਉਹਦੇ ਨਾਂ ਲਾਉਣਾ ਈ ਓ। ਫੇਰ ਤੈਨੂੰ ਲੱਗਣੀ ਆ। ਅੱਛਾ। ਤੈਨੂੰ ਭੂਆ ਕੋਲ ਘੱਲਣਾ ਈ।
ਲੈ, ਕੁੜੀ ਦੇ ਨਾਂ ਲਾ ਦੇਣਾ ਤੇ ਸਾਨੂੰ ਨਾ ਉਦੋਂ ਜੰਮਦੀ।
ਜਾ ਭੂਆ ਦੇ ਘਰ ਜਾ ਕੇ ਬਹਿ ਜਾ।
ਉਹ ਜੇ ਧੀ ਦੇ ਨਾਂ ਹੀ ਲਾਉਣਾ ਸੀ ਸਭ ਕੁਝ, ਤੇ ਆ ਪੁੱਤ ਕੀ ਕਰਨ ਨੂੰ ਵਿਆਹਿਆ ਸੀ? ਇਹਨੂੰ ਨਾ ਵਿਆਹੁੰਦੀ ਮਾਤਾ, ਤੇ ਲਾ ਦਿੰਦੀ ਕੁੜੀ ਦੇ ਨਾਂ।
ਹੁਣ ਤੈਨੂੰ ਤੇ ਇਹਨੂੰ ਭੂਆ ਕੋਲ ਘੱਲਣਾ ਵਾ। ਤੇ ਮੈਂ ਤਾਂ ਲਾਉਣਾ ਵਾ।
ਨਹੀਂ ਭੂਆ
ਜਾ ਉਹਦੇ ਘਰ ਜਾ ਕੇ ਬਹਿ ਜਾਓ, ਆਵੇ ਤੁਹਾਡੇ ਗਾੜੀ ਜੋੜੇ ਹੱਥ, ਮੈਨੂੰ ਛੱਡੋ।
ਭੂਆ ਤੇ ਬੁੱਕ ਬੁੱਕ ਰੋਂਦੀ ਆ। ਮੈਂ ਸੁਣਿਆ ਕਿਸੇ ਕੋਲੋਂ
ਉਹ ਤੇ ਰੋਂਦੀ ਤੇਰੀ ਜਾਨ ਨੂੰ ਮਾਤਾ, ਕੀ ਉਹਨੇ ਪੈਸੇ ਹੀ ਮੰਗ ਲਏ ਸੀ?
ਕੀ ਉਹਨਾਂ ਨੇ ਖੱਤੀ ਦਾ ਗਲ ਘੁੱਟਿਆ ਸੀ, ਰੋਂਦੀ ਸਾਨੂੰ।
ਪੈਸੇ ਮੰਗ ਲਏ, ਤੁਸੀਂ ਛੱਡਤੀ ਵੀ ਖਰੇ ਨੇ ਜ਼ਮੀਨ ਚੋਂ ਹਿੱਸਾ ਲੈ ਜਾਣਾ। ਮੰਮੀ, ਆਹ ਬਹੁਤ ਵੱਡੀ ਗਲਤੀ ਕੀਤੀ ਹਾਂ, ਉਹ ਤਾਂ
ਤੂੰ ਅਜੇ ਸੁਣੀਆਂ ਹੀ ਨਹੀਂ ਗੀਆਂ। ਨਖੱਤੀ ਨੇ ਸਾਡੇ ਕੋਲ ਪੈਸੇ ਖੜੇ ਆ, ਦੇਣ ਦੀ ਮਾਰੀ, ਸ਼ਰਮ ਦੀ ਮਾਰੀ ਨਹੀਂ ਇੱਥੇ ਆਉਂਦੀ।
ਓ ਮੰਮੀ, ਆਹ ਗੱਲਾਂ ਤੇ ਪੋਚਾ ਨਾ ਹੀ ਪਾ ਤੇ ਚੰਗਾ, ਮੈਨੂੰ ਸਭ ਕੁਝ ਪਤਾ ਲੱਗ ਗਿਆ ਵਾ, ਮੈਂ ਕੋਈ ਨਿਆਣੀ ਨਹੀਂ ਆ।
ਜੇ ਤੈਨੂੰ ਉਹਦਾ ਦਰੇਗ ਆਉਂਦਾ ਨਾ, ਉੱਥੇ ਦੋਵੇਂ ਜੀ ਚੱਲ ਜਾਓ, ਇੱਥੇ ਮੇਰੀ ਧੀ ਨੇ ਆਣ ਕੇ ਬਹਿ ਜਾਣਾ, ਉਹ ਆਪੇ ਸਮਾਈ ਇੱਥੋਂ ਖੜੂਗੀ ਹਿੱਸਾ।
ਅੱਛਾ।
ਸਾਰਾ ਕਸੂਰ ਉਹਦਾ ਵਾ।
ਆ ਪੁੱਤ ਕੁਛ ਨਹੀਂ ਲੱਗਦਾ ਤੇਰਾ?
ਉਹਦਾ ਕਿਹਦਾ ਕਸੂਰ ਵਾ ਵੇ?
ਜਿਹੜੀ ਆਉਂਦੀ ਆ।
ਕਿਹਦਾ? ਉਹ ਕੋ ਕਰਦੀ ਉਹਦੇ ਨਾਲ ਮਿੰਨ ਮਿੰਨ?
ਆ ਗੋਬਿੰਦਪਾਲ ਜਿਹੜੀ ਆਉਂਦੀ।
ਮਾਤਾ, ਮੈਂ ਤੇ ਕਰਦੀ ਨਹੀਂ, ਮੈਂ ਤੇ ਕਰਦੀ ਨਹੀਂ। ਅਗਲੀ ਨੇ ਮੈਨੂੰ ਸੱਚਾਈ ਦੱਸੀ ਆ, ਦੱਸੀ ਵੀ ਮੈਨੂੰ ਉਹਨੇ ਹੀ ਆ। ਅੱਜ ਇਹ ਵੀ ਮੇਰੇ ਕੋਲ ਨੰਬਰ ਹੀ ਮੈਂ ਉਹਦੇ ਕੋਲ ਲਿਆਈ ਆ।
ਗੋਬਿੰਦਪਾਲ ਨੇ? ਗੋਬਿੰਦਪਾਲ ਨੇ?
ਆਹੋ।
ਉਹਦੇ ਬਹਿ ਜਾ ਬੇੜਾ, ਉਹਨੂੰ ਮੈਂ ਹੁਣੇ ਸੱਦਦੀ। ਮੈਂ ਤਾਂ ਘਰ ਜਾਨੀ।
ਤੇ ਸੱਦ ਲੈ।
ਨਾਲੇ ਕਰਦੀ ਮੈਂ ਬੰਦੇ ਇਕੱਠੇ।
ਉਦੋਂ ਤੇ ਉਹਦੇ ਨਾਲ ਮਿੱਠੀਆਂ ਬਹਿ ਬਹਿ ਗੱਲਾਂ ਇੰਨੀਆਂ ਕਰਦੀ ਮਾਤਾ, ਮੈਂ ਬੋਲਦੀ ਨਹੀਂ ਹਾਂ, ਬੋਲਣਾ
ਨਹੀਂ, ਮੈਨੂੰ ਨੀ ਪਤਾ ਸਾਡੇ ਘਰ ਚ ਛੁਰੀ ਵੱਜ ਗਈ ਆ।
ਪਰ ਮੈਨੂੰ ਭੂਆ ਦਾ ਦੁੱਖ ਮਾਰਿਆ, ਉਹਦਾ ਵੀ ਦਿਨ ਦਿਹਾੜ ਆਉਣ ਨੂੰ ਜੀ ਕਰਦਾ, ਉਹ ਵੀ ਇਸੇ ਘਰ ਦੀ ਧੀ ਆ, ਉਹਨੂੰ ਤੁਸੀਂ ਦਿਨ ਦਿਹਾੜ ਦਓ ਨਾ ਤੇ ਆਪਣੀ ਕੁੜੀ ਨੂੰ ਝੋਲੇ
ਮੇਰੀ ਗੱਲ ਸੁਣ, ਆਪਣੀਆਂ ਭੂਆ ਨੂੰ ਤੇਰੇ ਕੋਲ ਮਿਲਿਆ ਨਹੀਂ ਜਾਂਦਾ ਤੇ ਇਹਦੀ ਭੂਆ ਵੱਲ ਤੂੰ ਨੱਠ ਨੱਠ ਜਾਨੀ ਆ।
ਮੇਰੀ ਤਾਂ ਭੂਆ ਹੀ ਕੋਈ ਨਹੀਂ ਆ।
ਨਖੱਤਰੇ ਹੈਗੀਆਂ, ਤੂੰ ਵੀ ਛੱਡੀਆਂ ਹੀ ਆ।
ਅਸੀਂ ਨਹੀਂ ਛੱਡੀਆਂ, ਅਸੀਂ ਨਹੀਂ ਇਹੋ ਜਿਹੇ।
ਤੁਹਾਡਾ ਵੀ ਪਤਾ, ਤੁਹਾਡਾ ਵੀ ਪਤਾ।
ਓ ਮਾਤਾ, ਜਾ, ਬਹਿ ਜਾ, ਜਾ, ਟਿਕ ਜਾ।
ਪਰਾਂ ਹੋ ਜਾ ਵੇ, ਤਾਂ ਤਾਂ ਜਾਂਦੀ ਆ।
ਹੁਣ ਬਹੁਤੀ ਗੱਲ ਨਾ ਕਿਤੇ ਮੇਰੇ ਕੋਲ ਖਾਣਾ ਨਹੀਂ, ਠੀਕ ਆ?
ਕੱਢ ਕੇ ਇੱਥੋਂ ਘਰੋਂ ਤੇ ਚੰਗਿਆਈਆਂ ਖੱਟਦੀ ਫਿਰਦੀ ਮਾਤਾ ਕਾਹਦੀਆਂ? ਲੋਕੀ ਤੇ ਪਿੰਡ ਦਵਾਈਆਂ ਦੇਣ ਡਿਆ ਵਾ ਵੀ ਨਨਾਣ ਨੂੰ ਤੇ ਸਾਰਾ ਲੁੱਟ ਪੁੱਟ ਲਿਆ।
ਮਾਂ ਦਾ ਮੁੱਕ ਚਬਾੜਾ ਤੋੜ ਦੂੰ ਤੇਰਾ।
ਅੱਛਾ ਮਾਤਾ, ਬੜੀਆਂ ਸੁਣ ਲਈਆਂ ਤੇਰੀਆਂ ਮੈਂ, ਮਾਰ ਕੇ ਵੇਖ ਤੂੰ ਹੁਣ।
ਕਿਹੜੀ ਆਂਦੀ ਆ ਏਦਾਂ ਤੈਨੂੰ?
ਸਾਰਾ ਪਿੰਡ ਕਹਿਣ ਡਿਆ ਵਾ।
ਓ ਮਾਤਾ,
ਸਾਰਾ ਪਿੰਡ ਦੁਹਾਈਆਂ ਦੇਣ ਡਿਆ ਈ ਓ।
ਆਹੋ। ਤੂੰ ਸਾਧਨਾ ਨਾ ਜਾ ਕਰ, ਸਾਰੀ ਉਮਰ ਤੇਰੇ ਹੀ ਸਾਰੇ।
ਕੋਈ ਨਹੀਂ, ਮੈਂ
ਜੋ ਸਾਰੀ ਉਮਰ ਮਾਂ ਦੇ ਥੱਲੇ ਲੱਗਾ।
ਲਾਈ ਲੱਗਾ, ਥੱਲੇ ਲੱਗਾ ਬੁੱਢੀ ਦੇ।
ਲੈ ਵੇ।
ਆਹੋ।
ਹਾਂ, ਬੁੱਢੀ ਦੇ ਥੱਲੇ।
ਜੇ ਮੇਰੇ ਵੱਲ ਆਇਆ ਨਾ ਤੇ ਫੇਰ ਵੇਖੀਂ।
ਨਹੀਂ ਮਾਤਾ, ਮੇਰੀ ਗੱਲ ਸੁਣ।
ਚੁੱਪ।
ਮੈਂ ਚੱਲ ਜਾਣਾ ਈ ਤੁਹਾਡੇ ਸਿਰ ਚੜ੍ਹ ਕੇ ਫੇਰ ਕੁੜੀ ਕੋਲ।
ਨਹੀਂ ਜਾਣਾ।
ਮਾਤਾ।
ਤੁਹਾਡਾ ਨੱਕ ਵੱਢ ਕੇ ਜਾਣਾ ਈ ਮੈਂ।
ਇੱਕ ਦਿਨ ਹੀ ਧੀ ਨੇ ਰੱਖਿਆ ਤੈਨੂੰ, ਇੱਕ ਦਿਨ।
ਤੁਸੀਂ ਕੀ ਅੰਦਰ ਰੌਲਾ ਪਾਇਆ? ਮੈਂ ਬਾਹਰ ਭਾਈ ਸਬਜ਼ੀ ਵਾਲਾ ਖਿਲਾਰ ਕੇ ਬੈਠੀ।
ਮਾਰ ਗੋਲੀ ਸਬਜ਼ੀ ਨੂੰ, ਇਹਨਾਂ ਨੂੰ ਸਬਜ਼ੀਆਂ ਲੈ ਲੈ ਦੇਣੀਆਂ, ਇਹਦੇ ਸੁੱਕੀ ਰੋਟੀ ਵਾਲੇ ਨਹੀਂ ਗੇ।
ਇਹਦੀ ਤੇ ਸੰਘੀ ਘੁੱਟ ਦੋ, ਫੇਰ ਠੰਡ ਪੈਣੀ ਤੁਹਾਨੂੰ।
ਨਹੀਂ ਸੁੱਖ, ਕੀ ਮਾੜਾ ਆਖਿਆ? ਮੈਂ ਇਹੋ ਗੱਲ ਪੁੱਛੀ ਆ ਵੀ ਮੰਮੀ ਭੂਆ ਦੀ ਸੱਚਾਈ ਸੁਣਨਾ ਚਾਹੁੰਦੀ।
ਵੇਖ ਕਿੱਦਾਂ ਭੁੜਕ ਭੁੜਕ ਕੇ ਆਉਂਦੀ, ਉੱਥੋਂ ਇੱਥੇ ਨੱਠ ਨੱਠ ਆਉਂਦੀ।
ਨਹੀਂ, ਕੀ ਭੂਆ ਦੀ ਸੱਚਾਈ ਸੁਣ? ਸਾਡੀ ਭੂਆ, ਅਸੀਂ ਮਿਲੀਏ ਜਾਂ ਨਾ ਮਿਲੀਏ, ਤੁਸੀਂ ਕੌਣ ਹੁੰਦੇ ਹੋ ਭੂਆ ਨੂੰ ਮਿਲਣ ਵਾਲੇ? ਜਦੋਂ ਅਸੀਂ ਨਹੀਂ ਮਿਲਦੇ ਤੇ ਤੁਸੀਂ ਆਣ ਕੇ ਸਾਂਝਾਂ ਕਿੱਥੋਂ ਪਾਉਣ ਡੇ?
ਕਿਉਂ, ਕੀ ਗੱਲ? ਉਹ ਭਤੀਆ ਉਹਦਾ, ਮਿਲਣਾ ਕਿਉਂ ਨਹੀਂ?
ਮੇਰੀ ਗੱਲ ਸੁਣ ਭਰਜਾਈ, ਜਦੋਂ ਦੀ ਵਿਆਹੀ ਆਈ ਆ, ਵੇਖਿਆ ਕਦੇ ਭੂਆ ਇੱਥੇ ਆਈ ਤੇ ਜਾਂ ਅਸੀਂ ਕਦੇ ਉੱਥੇ ਗਏ?
ਤੇ ਕੱਲ ਨੂੰ ਜੇ ਮੇਰੀ ਨੂੰਹ ਨੇ ਆਣ ਕੇ ਇੰਨੀ ਕਹਿਤੀ ਗੱਲ, ਤੇ ਫਿਰ ਕਿੱਦਾਂ ਮਿਰਚਾਂ ਲੱਗਣੀਆਂ ਵੀ ਇਹ ਭੂਆ ਕਿਹੜੀ ਆ? ਫਿਰ ਏਦਾਂ ਹੀ ਦੁੱਖ ਲੱਗਦਾ ਵਾ।
ਆਉਣੀ ਆ ਨਾ ਤੇ ਆਵਾਂਗੀ ਵੀ, ਜਦੋਂ ਅਗਲੀ ਇੰਨੇ ਚਿਰ ਦੀ ਆਉਂਦੀ ਨਹੀਂ ਆ ਤੇ ਤੁਸੀਂ ਕਿੱਧਰੋਂ ਵੱਖੀਆਂ ਸਾਂਝਾਂ ਪਾ ਲਈਆਂ?
ਆਉਂਦੀ ਆ ਤੇਰੀ ਮਾਂ।
ਜਾ ਸਾਡਾ ਮਗਰ ਮਗਰ ਨਾ ਤੁਰਿਆ ਜਾ ਤੇ ਬਹਿ ਜਾ ਕੇ, ਆ ਨੀ ਚੱਲੀਏ। ਆ ਜਾ। ਗਾਂਹ ਆਣ ਕੇ ਸਾਡੇ ਸਿਰ ਚੜ੍ਹਦੀ ਆ।
ਨਹੀਂ, ਤੇਰਾ ਦਿਮਾਗ ਖਰਾਬ ਆ? ਅਗਲੀ ਕੁੜੀ ਕੱਲੀ ਮੇਰੇ ਨਾਂ ਜ਼ਮੀਨ ਨਹੀਂ ਹੈਗੀ, ਮਾਤਾ ਦੇ ਨਾਂ ਵੀ ਜ਼ਮੀਨ ਹੈਗੀ ਆ, ਠੀਕ ਆ? ਅਗਲੀ ਕੁੜੀ ਕੱਲ ਨੂੰ ਹਿੱਸਾ ਲੈ ਜੂ, ਮਾਤਾ ਉਹਨੂੰ ਦੇ ਦੂਗੀ।
ਐਦਾਂ ਕਿਦਾਂ ਹਿੱਸਾ ਲੈ ਜੂ? ਭਰਾ ਨੂੰ ਮਾਰ ਜੇ ਤੇ ਫੇਰ ਹਿੱਸਾ ਲੈ ਜੇ।
ਆ ਜ਼ਬਾਨ ਆਪਣੀ ਥੱਲੇ ਕਰ।
ਹੱਦ ਹੋਈ ਆ, ਸਾਰੀ ਉਮਰ ਮਾਂ ਦੇ ਆਹੋ।
ਲੈ ਜਾਂਦੀ ਆ ਜਿੰਨਾ ਖੜਨਾ ਹੁੰਦਾ ਵਾ। ਚੰਗੀ ਤੂੰ ਗੱਲ ਕਰਦੀ।
ਮੇਰੀ ਮਾਂ ਦਾ ਸੁਭਾਅ, ਸਾਰੀ ਉਮਰ ਮਾਂ ਦਾ ਸੁਭਾਅ ਹੀ ਨਹੀਂ ਬਦਲ ਸਕੇ। ਉਹ ਜੋਬਨ, ਬੰਦਾ ਬਣ ਬੰਦਾ, ਜੇ ਤੂੰ ਹੀ ਕਾਹੇ ਜੋਗਾ ਹੁੰਦਾ ਨਾ ਤੇ ਅੱਜ ਨੂੰ ਆਹ ਗੱਲਾਂ ਮੈਨੂੰ ਨਾ ਸੁਣਨੀਆਂ ਪੈਂਦੀਆਂ। ਉਹ ਭੂਆ ਤੁਹਾਡੀ ਹੈ, ਜੇ ਤੂੰ ਇੰਨਾ ਜੋਗਾ ਹੋਵੇ ਤੇ ਮੈਨੂੰ ਉਹ ਗੱਲਾਂ ਸੁਣਾ ਜਾਂਦੀਆਂ, ਗੱਲਾਂ ਉਹ ਮੈਨੂੰ ਸੁਣਾਈ ਜਾਂਦੀਆਂ। ਤੁਸੀਂ ਸਾਰੀ ਉਮਰ ਮਾਂ ਦੇ ਥੱਲੇ ਲੱਗੇ ਰਹਿਣਾ ਵਾ।
ਵੇਖ ਮੇਰੀ ਗੱਲ ਸੁਣ।
ਸਿਆਣੇ ਬਣੋ ਹੁਣ।
ਦਵਿੰਦਰ, ਤੂੰ ਗਰੀਬ ਘਰੋਂ ਉੱਠ ਕੇ ਆਈ ਆ, ਠੀਕ ਆ? ਪਤਾ ਨਾ ਤੈਨੂੰ?
ਅੱਜ ਮਿਹਣਾ ਮਾਰਤਾ ਤੁਸੀਂ ਵੀ।
ਇਹ ਦੋ ਮਿੰਟ, ਦੋ ਵਾਰ ਤੂੰ ਮੈਨੂੰ ਇਹੀ ਗੱਲ ਕਹਿਤੀ, ਮੈਂ ਤੈਨੂੰ ਕਦੀ ਮਾੜਾ ਨਹੀਂ ਕਿਹਾ। ਇੱਕ ਮੇਰੀ ਮਾਂ ਵਾ, ਕੋਈ ਗੱਲ ਨਹੀਂ, ਉਹਦਾ ਫਰਜ਼ ਬਣਦਾ ਕਹਿਣ ਦਾ।
ਜੇ ਮੈਂ ਗਰੀਬ ਘਰੋਂ ਆਈ ਆ ਤੇ ਮੈਨੂੰ ਤੁਸੀਂ ਲਿਤੜੀ ਜਾਓਗੇ ਵੀ ਇਹ ਗਰੀਬ ਘਰ ਦੀ, ਅਸੀਂ ਤਗੜੇ ਦੀ। ਵੇ ਤਗੜੇ ਕੀ ਸਵਾਰਨ ਡਏ ਆ? ਧੀਆਂ ਭੈਣਾਂ ਨੂੰ ਤੁਸੀਂ ਮਿਲਣਾ ਛੱਡਤਾ। ਜੇ ਇੰਨੀ ਤੇਰੇ 'ਚ ਜੁਰਤ ਹੁੰਦੀ ਤੇ ਅੱਜ ਭੂਆ ਇੱਥੇ ਆਉਂਦੀ। ਸਾਰੀ ਉਮਰ ਮਾਂ ਦੇ ਪਿੱਛੇ ਹੀ ਲੱਗਾ ਰਿਹਾ ਵਾਂ। ਕਹਿ ਹਾਂ ਸਿੱਧਾ ਸਿੱਧਾ ਵੀ ਮੇਰੀ ਭੂਆ ਵਾ, ਮੈਂ ਮਿਲਣਾ ਵਾ। ਮੇਰਾ ਤੇ ਬੋਲ ਬੋਲ ਗਲ ਵੀ ਦੁਖਣ ਲੱਗ ਗਿਆ ਵਾ, ਪਰ ਇਹਨਾਂ ਦੀਆਂ ਜ਼ਬਾਨਾਂ ਨਹੀਂ ਠਾਂ ਹੋਣੀਆਂ, ਤੈਨੂੰ ਮੈਂ ਦੱਸਤਾ।
ਏਦਾਂ ਨਹੀਂ ਕਹੀਦਾ ਹੁੰਦਾ, ਮੈਨੂੰ ਪਤਾ ਸਾਡੀ ਭੂਆ।
ਐਦਾਂ ਕਿੱਦਾਂ ਜ਼ਮੀਨ ਲੈ ਜੂ? ਨਾਲੇ ਕਹਿਤਾ ਤੁਸੀਂ ਜ਼ਮੀਨ ਲੈ ਜੂਗੀ, ਭਰਾ ਨੂੰ ਇੱਥੇ ਮਾਰ ਜੇ ਤੇ ਲੈ ਜਾ ਜ਼ਮੀਨਾਂ, ਸਾਂਭ ਲਿਆ ਕੋਠੀਆਂ ਵੀ।
ਸੁਣ ਮੇਰੀ ਗੱਲ, ਭੂਆ ਸਾਡੀ ਵੀ ਆ, ਮਿਲਦਾ ਮੈਂ ਤੇਰੇ ਕਹਿਣ ਤੇ ਗਿਆ ਨਾ ਮੇਲਾ ਇਹ।
ਮੇਰੇ ਕਹਿਣ ਤੇ ਹੀ ਗਏ ਨਾ।
ਤੇ ਕਿਉਂ ਮੇਲਾ ਲਾਇਆ
ਉਦਾਂ ਤਾਂ ਨਹੀਂ ਜ਼ਰੂਰਤ ਤੁਹਾਡੇ ਚ। ਮੈਂ ਤੇ ਹੁਣ ਭੂਆ ਨੂੰ ਮਿਲਣਾ ਜੇ, ਮੇਰੇ ਵੱਲੋਂ ਮਾਂ ਤੁਹਾਡੀ ਮਰ ਜੇ, ਜੋ ਮਰਜ਼ੀ ਹੋ ਜੇ, ਉਹ ਵੀ ਇਸੇ ਘਰ ਦੀ ਧੀ ਆ, ਠੀਕ ਆ? ਆਹੋ।
ਮਾਂ ਮਰ ਜੇ, ਇਹੀ ਗੱਲ ਹੁੰਦੀ ਭਲਾ? ਮਾਂ ਆਪਣੇ ਥਾਂ ਵਾ।
ਮਾਂ ਦਾ ਬੜਾ ਦੁੱਖ ਆਇਆ, ਜਿਹੜੀ ਭੂਆ ਉਦਣ ਹੁਬਕੀ ਹੁਬਕੀ ਰੋਂਦੀ ਸੀ, ਉਹ ਨਹੀਂ ਤੁਹਾਨੂੰ ਦੀ, ਉਹਦੇ ਅੱਥਰੂ ਨਹੀਂ ਦਿਖੇ ਵੀ।